ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel Sidhu farmer ਦੇ ਉੱਤੇ। ਸੋ ਪਿਆਜ਼ ਦੀ ਖੇਤੀ ਬਾਰੇ ਅੱਜ ਆਪਾਂ ਗੱਲ ਕਰਾਂਗੇ ਕਿ ਪੱਚੀ ਤੋਂ ਤੀਹ ਦਿਨ ਦੀ ਫਸਲ ਹੁਣ ਹੋ ਚੁੱਕੀ ਹੈਗੀ, ਜ਼ਿਆਦਾਤਰ ਫਾਰਮਰਾਂ ਨੇ ਦੂਜਾ ਪਾਣੀ ਲਾਉਣਾਗਾ। ਆਪਾਂ ਹੁਣ ਕਿਹੜੀਆਂ ਖਾਦਾਂ ਦੇ ਸਕਦੇ ਹਾਂ ਜਿਹਦੇ ਨਾਲ ਜਿਹੜੀ ਬੂਟੇ ਦੀ ਗਰੋਥ ਆ ਉਹ ਤੇਜ਼ ਹੋ ਸਕੇ। ਬੂਟਿਆਂ ਦਾ ਹਲਕਾ ਪੀਲਾਪਣ ਜਾਂ ਉੱਪਰੋਂ ਪੱਤੀਆਂ ਦੀਆਂ ਨੋਕਾਂ ਸੁੱਕ ਰਹੀਆਂ ਨੇਗੀਆਂ, ਤਾਂ ਉਹ ਨਿਊਟ੍ਰੀਸ਼ਨ ਦੀ ਜਿਹੜੀ ਘਾਟ ਚੱਲ ਰਹੀ ਹੈ, ਤਾਂ ਆਪਾਂ ਹੁਣ ਕਿਹੜੇ ਕਿਹੜੇ ਨਿਊਟ੍ਰੀਸ਼ਨ ਦੇਣੇ ਨੇ ਤਾਂ ਕਿ ਜਿਹੜਾ ਸਭ ਬੈਲੈਂਸ ਹੋ ਜਾਵੇ ਤੇ ਗਰੋਥ ਇੱਕਸਾਰ ਹੋ ਜਾਵੇ ਪਿਆਜ਼ ਦੀ। ਆਪਾਂ ਹਰ ਸਾਲ ਪਿਆਜ਼ ਲਾਈਦਾ, ਆਪਾਂ ਨਾ ਨਵੇਂ ਨਵੇਂ ਟਰਾਇਲ ਕਰਦੇ ਰਹਿੰਦੇ ਹੈਗੇ। ਪਿਛਲੀ ਵਾਰੀ ਹੋਰ ਖਾਦਾਂ ਪਾਈਆਂ ਸੀ, ਇਸਲੀ ਵਾਰੀ ਥੋੜ੍ਹੀਆਂ ਬਦਲ ਕੇ ਪਾਈਆਂ ਨੇ ਆਪਾਂ ਨੇ ਵੱਖਰੀਆਂ ਖਾਦਾਂ, ਤਾਂ ਕਿ ਵਧੀਆ ਰਿਜ਼ਲਟ ਆ ਸਕੇ, ਵਧੀਆ ਝਾੜ ਨਿਕਲ ਸਕੇ। ਮੇਨ ਤਾਂ ਜਿਹੜੀ ਗੱਲ ਹੁੰਦੀ ਹੈ ਝਾੜ ਦੀ ਹੁੰਦੀ ਹੈ ਕਿ ਵੱਧ ਤੋਂ ਵੱਧ ਆਪਾਂ ਝਾੜ ਲੈਣਾ ਗਾ, ਉਹਦੇ ਕਰਕੇ ਆਪਾਂ ਜਿਹੜੀ ਅਲੱਗ ਤੋਂ ਅਲੱਗ ਟਰਾਇਲ ਕਰਦੇ ਰਹਿੰਦੇ ਹੈਗੇ। ਜਿਵੇਂ ਇਸਲੀ ਵਾਰੀ ਆਪਾਂ ਨੇ ਨਾ ਇੰਟਰਕ੍ਰੋਪਿੰਗ ਕੀਤੀ ਹੈਗੀ, ਦੇਖ ਦੇਖ ਰਹੇ ਹੋਵੋਗੇ ਤੁਸੀਂ ਪਿਆਜ਼ ਦੇ ਵਿੱਚ ਨਾ ਆਪਾਂ ਨੇ ਵੱਟਾਂ ਪਾਈਆਂ ਨੇ ਦਸ ਦਸ ਫੁੱਟ ਦੇ ਉੱਤੇ, ਖਾਲੀਆਂ ਬਣਾਤੀਆਂ। ਤਾਂ ਖਾਲੀਆਂ ਦੇ ਵਿੱਚ ਆਪਾਂ ਪਾਣੀ ਨਹੀਂ ਛੱਡ ਰਹੇ ਹੈਗੇ। ਆਪਾਂ ਕੀ ਕਰਾਂਗੇ, ਜਦੋਂ ਪਿਆਜ਼ ਦੀ ਪਟਾਈ ਕਰਨੀ ਆ ਇੱਕ ਮਹੀਨਾ ਪਹਿਲਾਂ ਇਹਦੇ ਵਿੱਚ ਕੱਦੂਆਂ ਦੇ ਬੀਜ ਲਾ ਦਾਂਗੇ, ਤਾਂ ਕਿ ਆਪਾਂ ਨੂੰ ਵਾਹਣ ਦੀ ਜਿਹੜੀ ਵਹਾਉਣ ਦੀ ਲੋੜ ਨਾ ਪਵੇ ਅੱਗੇ ਜਾ ਕੇ। ਉਹਦੇ ਵਿੱਚ ਵੱਟਾਂ ਪਾੜ ਕੇ ਜਿਹੜਾ ਐਸ ਸੁਪਰ ਹੋ ਗਿਆ ਜਾਂ ਪੋਟਾਸ ਪਾ ਕੇ ਬੀਜ ਲਾ ਦੇਵਾਂਗੇ, ਫਿਰ ਆਪਣਾ ਵਾਹੀ ਦਾ ਜਿਹੜਾ ਖਰਚਾ ਬਚ ਸਕੇ ਤੇ ਦੇਖਦੇ ਹਾਂ ਨਾਲੇ ਆਪਾਂ ਅਗੇਤਾ ਰੇਟ ਲੈ ਸਕਦੇ ਹਾਂ ਜਿਹੜਾ ਕੱਦੂ ਦਾ ਆਪਾਂ ਨੇ। ਸੋ ਇਸ ਤਰ੍ਹਾਂ ਗਾ ਵੀ ਆਪਾਂ ਤੁਹਾਨੂੰ ਹੁਣ ਨਿਊਟ੍ਰੀਸ਼ਨ ਬਾਰੇ ਦੱਸਾਂਗੇ, ਜਿਹੜਾ ਆਪਾਂ ਨੇ ਪੱਚੀ ਤੋਂ ਤੀਹ ਦਿਨਾਂ ਜਦੋਂ ਫਸਲ ਹੋ ਜਾਂਦੀ ਹੈਗੀ ਤਾਂ ਸਪਲਿਟ ਡੋਜ਼ ਦੇ ਵਿੱਚ ਆਪਾਂ ਨੇ ਕਿਹੜੀਆਂ ਕਿਹੜੀਆਂ ਖਾਦਾਂ ਦੇਣੀਆਂ ਨੇਗੀਆਂ, ਤਾਂ ਕਿ ਜਿਹੜੇ ਬੂਟੇ ਦੀ ਗਰੋਥ ਹੈਗੀ ਉਹ ਵਧੀਆ ਹੋ ਸਕੇ, ਜੜ੍ਹਾਂ ਨੇ ਜਿਹੜੀਆਂ ਡੂੰਘੀਆਂ ਜਾ ਸਕਣ ਧਰਤੀ ਦੇ ਵਿੱਚ, ਤੇ ਜਿਹੜਾ ਫਿਰ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਹੈਗਾ ਜਿੰਨੀ ਖਾਦ ਆਪਾਂ ਨੇ ਦਿੱਤੀ ਹੈ ਬੇਸਲ ਡੋਜ਼ ਦੇ ਵਿੱਚ ਉਹ ਪ੍ਰੋਪਰ ਲੈ ਸਕੇ ਬੂਟਾ। ਸੋ ਗੱਲ ਕਰਦੇ ਹਾਂ ਆਜੋ। ਗੱਲ ਕਰੀਏ ਜੇ ਵਾਹਣ ਦੇ ਹਿਸਾਬ ਨਾਲ ਤਾਂ ਰੇਤਲਾ ਵਾਹਣ ਹੋ ਗਿਆ ਭਾਵੇਂ ਡਾਕਰ, ਤਾਂ ਇਹਦੇ ਵਿੱਚ ਜਿਹੜਾ ਗਾ ਇਸ ਵਕਤ ਜ਼ਿੰਕ, ਲੋਹਾ ਤੇ ਸਲਫਰ ਇਹਦੀ ਘਾਟ ਆ ਰਹੀ ਹੈ। ਡਾਕਰ ਵਾਹਣਾਂ ਦੇ ਵਿੱਚ ਸਲਫਰ ਦੀ ਘਾਟ ਜਿਹੜੀ ਬਹੁਤ ਘੱਟ ਆ ਰਹੀ ਹੈਗੀ ਪੰਜਾਬ ਦੇ ਘੱਟ ਖੇਤਾਂ ਦੇ ਵਿੱਚ, ਪਰ ਰੇਤਲੇ ਵਾਹਣਾਂ ਦੇ ਵਿੱਚ ਜ਼ਿੰਕ ਤੇ ਲੋਹਾ ਜ਼ਰੂਰ ਪਾਉਣਾ ਚਾਹੀਦਾ। ਉਹ ਬੇਸਲ ਡੋਜ਼ ਦੇ ਵਿੱਚ ਤਾਂ ਨਹੀਂ ਪੈਂਦਾ ਹੈਗਾ ਕਿਉਂਕਿ ਕੈਮੀਕਲ ਰਿਐਕਸ਼ਨ ਹੋ ਜਾਂਦਾ ਹੈਗਾ ਫਾਸਫੋਰਸ ਦੇ ਨਾਲ। ਸੋ ਇਹ ਆਪਾਂ ਜ਼ਰੂਰ ਪਾਉਣੇ ਨੇਗੇ ਸੈਕਿੰਡ ਟਾਈਮ, ਤੀਹ ਦਿਨਾਂ ਤੋਂ ਪਹਿਲਾਂ ਪਹਿਲਾਂ ਆਪਾਂ ਕੋਸ਼ਿਸ਼ ਕਰੀਏ। ਸੋ ਇਸ ਵਕਤ ਆਪਾਂ ਜਿਹੜਾ ਪਿਆਜ਼ ਹੈਗਾ ਉਹ ਆਪਾਂ ਦਸ ਦਸ ਦਿਨਾਂ ਦੇ ਗੈਪ ਤੇ ਲਾਇਆ, ਦਸ ਜਨਵਰੀ ਨੂੰ ਵੀ ਲਾਇਆ ਗਾ, ਵੀਹ ਜਨਵਰੀ ਨੂੰ ਵੀ ਲਾਇਆ ਗਾ, ਤੇ ਕੁਛ ਆਪਾਂ ਨੇ ਲਾਇਆ ਗਾ ਹੁਣ ਆਹ ਲੇਟੈਸਟ ਜਿਹੜਾ ਤੁਸੀਂ ਦੇਖਿਆ ਗਾ ਇਹ ਆਪਾਂ ਫਰਵਰੀ ਦੇ ਵਿੱਚ ਆ ਕੇ ਲਾਇਆ ਗਾ। ਸੋ ਆਹ ਜਿਹੜਾ ਗਾ ਇਸ ਵਕਤ ਆਪਾਂ ਜਿਹੜਾ ਲਾਇਆ ਗਾ ਇਹਨੂੰ ਦਸ ਜਨਵਰੀ ਨੂੰ ਲਾਇਆ ਸੀ। ਇਹਦੀ ਤੁਹਾਨੂੰ ਗਰੋਥ ਚੈੱਕ ਕਰਾਉਂਦੇ ਹੈਗੇ, ਬਹੁਤ ਹੀ ਵਧੀਆ ਗਰੋਥ ਹੈਗੀ ਇਹਦੀ, ਇੱਕ ਸਾਰ ਜਾ ਰਿਹਾ ਹੈਗਾ ਪਿਆਜ਼ ਇਹ। ਆਪਾਂ ਨੇ ਕੱਲ੍ਹ ਇਹਦੀ ਸਿੰਚਾਈ ਕੀਤੀ, ਕੱਲ੍ਹ ਇਹਨੂੰ ਪਾਣੀ ਲਾਇਆ, ਹਲਕਾ ਹਲਕਾ ਪਾਣੀ ਲਾਇਆ ਹੈਗਾ ਆਪਾਂ ਨੇ, ਤੇ ਵਧੀਆ ਗਰੋਥ ਚੱਲ ਰਹੀ ਹੈਗੀ ਇਹਦੀ, ਇੱਕ ਨੰਬਰ ਗਰੋਥ ਹੈਗੀ। ਸੋ ਹੁਣ ਇੱਥੇ ਆਪਾਂ ਨੇ ਕਰਨਾ ਕੀ ਹੈਗਾ, ਜੇ ਤੁਹਾਡੇ ਖੇਤ ਦੇ ਵਿੱਚ ਨਿਗਾਹ ਮਾਰਿਓ ਬਈ ਵੀ ਜਿਹੜੀ ਬੂਟਿਆਂ ਦੀ ਗਰੋਥ ਜੇ ਰੁਕੀ ਹੋਈ ਹੈਗੀ, ਕਿਤੇ ਪਿਆਜ਼ ਮਧਰਾ ਹੈਗਾ ਹੈ ਨਾ, ਬੂਟਾ ਕਿਤੇ ਕਿਤੇ ਵਧੀਆ ਹੈਗਾ, ਕਿਤੇ ਹਲਕੇ ਜਿਹੇ ਪੱਤੇ ਪੀਲੇ ਜਿਹੇ ਪੈ ਰਹੇ ਨੇਗੇ, ਪੀਲਾਪਣ ਆ ਰਿਹਾ, ਕਿਤੇ ਨੋਕਾਂ ਹੀ ਸੁੱਕ ਸੁੱਕ ਰਹੀਆਂ ਨੇ। ਇਹ ਸਾਰਾ ਕਾਰਨ ਪਤਾ ਕੀ ਹੈਗਾ, ਇਹ ਨਿਊਟ੍ਰੀਸ਼ਨ ਦੀ ਘਾਟ ਚੱਲ ਰਹੀ ਹੈ, ਤੱਤਾਂ ਦੀ ਘਾਟ ਹੈਗੀ। ਤੋ ਪਾਣੀ ਦਾ ਸਟ੍ਰੈਸ ਵੀ ਹੋ ਜਾਂਦਾ ਗਾ, ਆਪਾਂ ਦੂਜਾ ਪਾਣੀ ਜ਼ਿਆਦਾਤਰ ਔੜ ਲਵਾ ਕੇ ਹੀ ਲਾਉਂਦੇ ਹੈਗੇ, ਲਾਉਣਾ ਵੀ ਚਾਹੀਦਾ ਗਾ, ਤੇ ਮਿੱਟੀ ਘੁੱਟ ਲੈਂਦੀ ਹੈ ਕਈ ਵਾਰੀ ਹੈ ਨਾ ਡਾਕਰ ਵਾਹਣਾਂ ਦੇ ਵਿੱਚ। ਤਾਂ ਉਹ ਕੀ ਹੈਗਾ ਸਭ ਹੁਣ ਇਸ ਵਕਤ ਜਦੋਂ ਦੇ ਸਾਰੇ ਨਿਊਟ੍ਰੀਸ਼ਨ ਪੂਰੇ ਹੋ ਗਏ ਤਾਂ ਜਾ ਕੇ ਹੌਲੀ ਹੌਲੀ ਫਸਲ ਗਰੋਥ ਹੋਣੀ ਸ਼ੁਰੂ ਹੋ ਜੂਗੀ। ਕੁਛ ਮੌਸਮ ਦਾ ਵੀ ਹਲੇ ਬਦਲ ਰਿਹਾ ਹੈਗਾ, ਫਰਕ ਨਹੀਂ ਪਿਆ, ਜਦੋਂ ਮੌਸਮ ਧੁੱਪਾਂ ਨਿਕਲਣ ਲੱਗ ਗਈਆਂ, ਮੌਸਮ ਇੱਕਸਾਰ ਹੋ ਗਿਆ, ਫਿਰ ਸੈੱਟ ਹੋ ਜੂਗਾ, ਪਰ ਨਿਊਟ੍ਰੀਸ਼ਨ ਦੇਣਾ ਜ਼ਰੂਰੀ ਹੈ। ਹੁਣ ਆਪਾਂ ਤੱਤ ਕਿਹੜੇ ਕਿਹੜੇ ਦੇਣੇ ਨੇ ਇਹਨੂੰ, ਤਾਂ ਕਿ ਜਿਹੜੀ ਇਹਦੀ ਇਹਦੀਆਂ ਜੜ੍ਹਾਂ ਨੇ ਡੂੰਘੀਆਂ ਜਾਣ, ਫਸਲ ਸਟੈਂਡ ਵਧੀਆ ਕਰ ਜੇ, ਸਟੇਬਲ ਹੋ ਜੇ ਇੱਕ ਥਾਂ ਤੇ। ਜ਼ਿੰਕ ਤੇ ਲੋਹਾ ਇਹ ਤੁਸੀਂ ਦੇ ਸਕਦੇ ਹੋਗੇ। ਜੇ ਤੁਸੀਂ ਸੁਪਰ ਨਹੀਂ ਪਾਇਆ ਹੈਗਾ, ਐਸ ਐਸ ਪੀ ਸੁਪਰ ਨਹੀਂ ਪਾਇਆ ਹੈਗਾ ਤੇ ਵਾਹਣ ਦੇ ਵਿੱਚ ਡੀ ਏ ਪੀ ਪਾਇਆ ਤਾਂ ਸਲਫਰ ਦੀ ਘਾਟ ਆਊਗੀ, ਤਾਂ ਤੁਸੀਂ ਸਲਫਰ ਵੀ ਇਹ 'ਚ ਐਡ ਕਰ ਸਕਦੇ ਹੋਗੇ। ਸਲਫਰ ਦਸ ਕਿਲੋ ਜਿਹੜੀ ਹੈਗੀ ਆਪਾਂ ਇੱਕ ਏਕੜ ਦੀ ਯੂਜ਼ ਕਰ ਸਕਦੇ ਹੋਗੇ, ਉਹ ਤੁਸੀਂ ਪਾ ਸਕਦੇ ਹੋਗੇ। ਆਪਾਂ ਜ਼ਿਆਦਾਤਰ ਐਸ ਐਸ ਪੀ ਪਾਉਂਦੇ ਹਾਂ, ਸੁਪਰ ਹੀ ਯੂਜ਼ ਕਰਦੇ ਹਾਂ ਗੰਢਾਂ ਦੇ ਵਿੱਚ, ਤਾਂ ਆਪਾਂ ਨੂੰ ਸਲਫਰ ਅਲੱਗ ਤੋਂ ਪਾਉਣ ਦੀ ਲੋੜ ਨਹੀਂ ਪੈਂਦੀ ਹੈਗੀ। ਸੋ ਤੁਸੀਂ ਆਪਣਾ ਦੇਖ ਕੇ ਯੂਜ਼ ਕਰ ਸਕਦੇ ਹੋਗੇ, ਹਨਾ। ਸੋ ਉਸ ਤੋਂ ਅਗਲੀ ਚੀਜ਼ ਐਨ ਪੀ ਕੇ। ਪਾਣੀ ਲਾਉਣ ਤੋਂ ਚਾਰ ਪੰਜ ਦਿਨਾਂ ਬਾਅਦ ਤੁਸੀਂ ਜਿਹੜਾ ਹੈਗਾ ਤੇਰਾਂ ਜ਼ੀਰੋ ਪੰਤਾਲੀ ਜਾਂ ਉੱਨੀ ਉੱਨੀ ਇਹਦੀ ਸਪਰੇਅ ਵੀ ਕਰ ਸਕਦੇ ਹੋਗੇ, ਤਾਂ ਕਿ ਜਿਹੜੀ ਗਰੋਥ ਵਧੀਆ ਹੋ ਜਾਵੇ। ਆਪਾਂ ਜ਼ਿਆਦਾਤਰ ਕੀ ਕਰਿਆ ਗਾ ਇਸ ਵਾਰੀ, ਆਪਾਂ ਮਦਰ ਕਲਚਰ ਆਪਣੇ ਕੋਲ ਹੈਗਾ ਸੀਗਾ ਐਨ ਪੀ ਕੇ ਦਾ ਤੇ ਡੀਕੰਪੋਜ਼ਰ ਦਾ, ਆਪਾਂ ਨੇ ਗੁੜ ਤੋਂ ਤਿਆਰ ਕੀਤਾ ਗਾ। ਸੋ ਇਹ ਤੁਸੀਂ ਅਗਰ ਤਿਆਰ ਕਰਨਾ ਚਾਹੁੰਦੇ ਹੋ ਤਾਂ ਸੌ ਲੀਟਰ ਦਾ ਜਿਹੜਾ ਡਰਮ ਹੈਗਾ, ਉਹਦੇ ਵਿੱਚ ਤੁਸੀਂ ਐ ਜਿਹੜਾ ਹੈਗਾ ਡੀਕੰਪੋਜ਼ਰ ਤਿਆਰ ਕੀਤਾ, ਉਹ ਦਸ ਲੀਟਰ ਘੋਲ ਇਹਦੇ ਵਿੱਚ ਪਾ ਸਕਦੇ ਹੋਗੇ। ਸੌ ਲੀਟਰ ਵਾਲੇ ਡਰਮ ਦੇ ਵਿੱਚ ਸੌ ਲੀਟਰ ਪਾਣੀ ਪਾ ਕੇ ਇਹਦੇ 'ਚ ਦਸ ਲੀਟਰ ਤੁਸੀਂ ਡੀਕੰਪੋਜ਼ਰ ਪਾ ਲਿਓ ਤੇ ਐਨ ਪੀ ਕੇ ਜਿਹੜਾ ਉਹ ਪੰਜ ਲੀਟਰ ਪਾ ਲਿਓ। ਸੋ ਕਾਫੀ ਹੈਗਾ। ਤੇ ਹਲਕੀ ਹਲਕੀ ਪਾਣੀ ਲਾਉਣਾ ਗਾ ਅਸੀਂ ਨੇ, ਬਿਲਕੁਲ ਹਲਕੀ ਸਿੰਚਾਈ ਕਰਨੀ, ਹਲਕਾ ਹਲਕਾ ਪਾਣੀ ਲਾਵਾਂਗੇ ਅਸੀਂ। ਤਾਂ ਜਿੰਨਾ ਵੀ ਹੋ ਸਕੇ ਕੋਸ਼ਿਸ਼ ਕਰੋ ਵੀ ਪਾਣੀ ਝਾੜ ਕੇ ਲਾਓ, ਔੜ ਲਵਾ ਕੇ ਲਾਓ, ਤਾਂ ਕਿ ਜਿਹੜੀ ਫੰਗਸ ਐਂਟਰੀ ਨਾ ਕਰ ਸਕੇ। ਪਾਣੀ ਜਦੋਂ ਮਤਲਬ ਚਾਰ ਪੰਜ ਫੁੱਟ ਰਹਿੰਦਾ ਹੋਵੇ ਕਿਆਰੇ ਦਾ ਭਰਨ ਨੂੰ, ਉਦੋਂ ਤੁਸੀਂ ਪਹਿਲਾਂ ਬੰਦ ਕਰ ਦਿਓ, ਤਾਂ ਕਿ ਜਿਹੜਾ ਗਾ ਫੰਗਸ ਦੀ ਐਂਟਰੀ ਨਾ ਹੋਵੇ। ਵੈਸੇ ਤਾਂ ਹਾਲੇ ਆਪਣੇ ਖੇਤਾਂ ਦੇ ਵਿੱਚ ਫੰਗਸ ਆਈ ਹੀ ਨਹੀਂ ਹੈਗੀ। ਸੋ ਇਹ ਧਿਆਨ ਰੱਖਣਾ ਆਪਾਂ ਨੇ ਇਸ ਤਰ੍ਹਾਂ ਦੇ ਸਕਦੇ ਹੈਗੇ, ਆਪਾਂ ਇਹੀ ਤਰੀਕਾ ਵਰਤਿਆ ਹੈਗਾ। ਇਹਦੇ ਨਾਲ ਕੀ ਹੈਗਾ, ਜਿਹੜਾ ਖਰਚਾ ਵੀ ਘੱਟ ਜਾਂਦਾ ਆਪਣਾ, ਨਹੀਂ ਤਾਂ ਆਪਾਂ ਨੂੰ ਪੈਸਟੀਸਾਈਡ ਤੇ ਗੇੜੇ ਲੱਗੇ ਨੇ ਕਦੇ ਤੇਰਾਂ ਜ਼ੀਰੋ ਪੰਤਾਲੀ, ਕਦੇ ਉੱਨੀ ਉੱਨੀ। ਸੋ ਤੁਸੀਂ ਇਹਦੇ ਚਾਰ ਪੰਜ ਦਿਨਾਂ ਬਾਅਦ ਜਿਹੜੀ ਐਨ ਪੀ ਕੇ ਦੀ ਸਪਰੇਅ ਵੀ ਕਰ ਸਕਦੇ ਹੋ। ਇਹੀ ਆ, ਕੋਈ ਬੜਾ ਵੱਡਾ ਫਾਰਮੂਲਾ ਨਹੀਂ ਹੈਗਾ। ਸੋ ਇਹ ਚੀਜ਼ਾਂ ਅਗਰ ਅਸੀਂ ਮਿੱਟੀ ਦੇ ਵਿੱਚ ਪਾ ਦਿੰਦੇ ਹੈਗੇ ਤਾਂ ਜਿਹੜੀ ਆਪਣੀ ਸਪਲਿਟ ਸਟੇਜ ਹੈਗੀ ਉਹ ਕੰਪਲੀਟ ਹੋ ਜਾਂਦੀ ਹੈ, ਜਿਹਦੇ ਵਿੱਚ ਆਪਾਂ ਤੀਹ ਦਿਨਾਂ ਤੋਂ ਪਹਿਲਾਂ ਪਹਿਲਾਂ ਮਿੱਟੀ ਦੇ ਉੱਤੇ ਵਰਕ ਕਰਨਾ, ਮਿੱਟੀ ਨੂੰ ਖਾਦਾਂ ਦੇਣੀਆਂ ਨੇਗੀਆਂ। ਤੇ ਤੀਹ ਤੋਂ ਸੱਠ ਦਿਨਾਂ ਤੋਂ ਬਾਅਦ ਵਾਲੀ ਸਟੇਜ ਹੈਗੀ, ਉਹਦੇ ਵਿੱਚ ਆਪਾਂ ਅਗਲੀ ਵੀਡੀਓ 'ਚ ਦੱਸਾਂਗੇ ਜਿਹੜੀਆਂ ਸਪਰੇਹਾਂ ਕਿਹੜੇ ਕਿਹੜੇ, ਉਦੋਂ ਸਿਰਫ ਸਪਰੇਹਾਂ ਹੀ ਹੋਣਗੀਆਂ। ਸੋ ਇਹ ਅਗਰ ਤੁਸੀਂ ਨਿਊਟ੍ਰੀਸ਼ਨ ਇਹ ਖਾਦਾਂ ਤੁਸੀਂ ਦੇ ਦਿੰਦੇ ਹੋ, ਜ਼ਿੰਕ, ਲੋਹਾ, ਸਲਫਰ ਤੇ ਐਨ ਪੀ ਕੇ ਦੀ ਸਪਰੇਅ, ਤਾਂ ਇਹਦੇ ਨਾਲ ਕੀ ਹੈਗਾ ਵੀ ਜਿਹੜੀ ਤੀਹ ਦਿਨਾਂ ਦੀ ਆਪਣੀ ਸਟੇਜ ਹੈਗੀ, ਪੱਚੀ ਤੋਂ ਤੀਹ ਦਿਨਾਂ ਤੱਕ ਜਿਹੜੀ ਆਪਾਂ ਸਟੇਜ ਹੁੰਦੀ ਹੈਗੀ, ਇਹ ਖਾਦਾਂ ਵਾਲੀ ਹੁੰਦੀ ਹੈ, ਜ਼ਿਆਦਾਤਰ ਖਾਦਾਂ ਹੀ ਪਾਉਂਦੇ ਇਹਦੇ ਵਿੱਚ, ਤਾਂ ਉਹ ਕੰਪਲੀਟ ਹੋ ਜੂਗੀ। ਤੇ ਜਿਹੜਾ ਬੂਟਿਆਂ ਦਾ ਉਹ ਤੋਂ ਬਾਅਦ ਜਿਹੜਾ ਗਾ ਕੱਦ ਹੈਗਾ ਇੱਕਸਾਰ ਹੋਣਾ ਸ਼ੁਰੂ ਹੋ ਜੂਗਾ। ਜਿਹੜੇ ਮਧਰੇ ਜਿਹੇ ਨੇਗੇ ਤੇ ਕੁਛ ਨਵੇਂ ਪੱਤੇ ਨਿਕਲ ਰਹੇ ਨੇ, ਉਹ ਗਰੋਥ ਬਹੁਤ ਸੋਹਣੀ ਕਰਨਗੇ, ਤਣਾ ਵਧੀਆ ਬਣੂਗਾ, ਵੱਧ ਤੋਂ ਵੱਧ ਬੂਟੇ ਗਰੋਥ ਕਰਨਗੇ। ਤੇ ਹਲਕਾ ਪੀਲਾਪਣ ਆ ਰਿਹਾ ਜਿਹੜਾ ਹਰੇ ਬਾਈ ਜੀ ਮਾਰ ਰਿਹਾ, ਉਹ ਸਾਰੀ ਸੈੱਟ ਹੋ ਜੂ, ਡਾਰਕਨੈਸ ਆ ਜੂ ਬੂਟਾਂ, ਯਾਨੀ ਕਿ ਗਰੋਥ ਇੱਕ ਨੰਬਰ ਹੋ ਜੂਗੀ। ਪੰਜ ਸੱਤ ਦਿਨਾਂ ਬਾਅਦ ਜਿਹੜੀ ਫਸਲ ਆ ਹਰੀ ਭਰੀ ਹੋਣੀ ਸ਼ੁਰੂ ਹੋ ਜੂਗੀ। ਤੇ ਜਿਹੜੀ ਗਰੋਥ ਜੀ ਰੁਕੀ ਹੋਈ ਪਿਆ, ਬੂਟੇ ਇਕੱਠੇ ਜਿਹੇ ਹੋਏ ਪਏ ਨੇਗੇ, ਉਹ ਸਭ ਲੋਟ ਹੋਣੇ ਸ਼ੁਰੂ ਹੋ ਜਾਣਗੇ। ਬਾਕੀ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਕਰਕੇ ਜਰੂਰ ਦੱਸਿਓ। ਸੋ ਅਗਰ ਤੁਹਾਡੀ ਫਸਲ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਆ ਰਹੀ ਹੈਗੀ ਤਾਂ ਤੁਸੀਂ ਆਪਾਂ ਨੂੰ ਕਮੈਂਟ ਕਰਕੇ ਬਈ ਦੱਸ ਸਕਦੇ ਹੋ, ਆਪਾਂ ਤੁਹਾਡੇ ਕਮੈਂਟਾਂ ਦੇ ਰਾਹੀਂ ਜਰੂਰ ਜਵਾਬ ਦੇਵਾਂਗੇ। ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਜਰੂਰ ਕਰਿਓ, ਤਾਂ ਕਿ ਹੋਰ ਭਰਾਵਾਂ ਦਾ ਵੀ ਜਿਹੜਾ ਹੈਗਾ ਭਲਾ ਹੋ ਸਕੇ। ਬਹੁਤ ਬਹੁਤ ਧੰਨਵਾਦ।